ਮਾਮਲਾ ਇਹ ਹੈ ਜੀ ਵੀ ਇਹ 1903 ਦੀ ਜਗ੍ਹਾ ਏ। ਉਰੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਆ, ਗੁੱਗਾ ਮਾੜੀ ਬਣੀ ਵੀ ਆ ਇੱਕ ਸਾਈਡ ਤੇ, ਤੇ ਸ਼ਿਵ ਮੰਦਿਰ ਬਣਿਆ ਪਿਆ ਇੱਕ ਸਾਈਡ ਤੇ, ਤੇ ਇੱਕ ਸਾਈਡ ਤੇ ਆਪਣਾ ਜੀ ਸਾਡੇ ਗੁਰੂਆਂ ਦੀਆਂ ਸਮਾਧਾਂ ਨੇ। ਇਹ 1903 ਦਾ ਸਾਡਾ ਰਿਕਾਰਡ ਪਿਆ ਸਾਡੇ ਕੋਲ, ਰਜਿਸਟਰੀ ਵਾਲੀ ਜਗ੍ਹਾ ਹੈ ਇਹ ਕਾਰਪੋਰੇਸ਼ਨ ਦੇ ਨਾਂ ਤੇ। ਹੁਣ 2006 ਦੇ ਵਿੱਚ ਕਿਸੇ ਨੇ ਛੇੜਖਾਨੀ ਕਰਕੇ ਚੜ੍ਹਾਤੀ ਆ ਤੇ ਉਹਦਾ ਅਸੀਂ 2016 ਤੋਂ ਅਸੀਂ ਕੇਸ ਲੜਦੇ ਆ ਰਹੇ ਹਾਂ ਤੇ ਉਹਦੇ ਵਿੱਚ ਹਾਈ ਕੋਰਟ ਨੇ ਸਾਨੂੰ ਸਟੇਅ ਦਿੱਤੀ ਆ। ਇਹਨਾਂ ਕੋਲ ਕੁਛ ਨਹੀਂ ਹੈਗਾ, ਇਹ ਇੱਕ ਨਜਾਇਜ਼ ਧੱਕੇ ਨਾਲ ਸਾਡੇ ਤੇ ਕਬਜ਼ਾ ਕਰ ਰਹੇ ਨੇ।
ਤੇ ਹੁਣ ਇਹ ਇਹਨਾਂ ਦੇ ਵੱਲੋਂ ਕੀ ਕਿਹਾ ਜਾਂਦਾ ਤੁਹਾਨੂੰ?
ਇਹਨਾਂ ਨੇ ਨਾ ਤਾਂ ਸਾਨੂੰ ਕੋਈ ਨੋਟਿਸ ਦਿੱਤਾ ਜੀ, ਨਾ ਕੋਈ ਇਹਨਾਂ ਨੇ ਸਾਨੂੰ ਕੋਈ ਸਟੇਅ ਆਰਡਰ ਦਿਖਾਏ ਨੇ, ਇਹਨਾਂ ਨੇ ਕੁਛ ਨਹੀਂ ਦਿਖਾਇਆ। ਇਹ ਧੱਕੇ ਨਾਲ ਆਏ, ਘੱਟੋ ਘੱਟ 150-200 ਬੰਦਾ ਪੁਲਿਸ ਦਾ ਜੀ ਇਹਨਾਂ ਨਾਲ, 600-700 ਬੰਦਾ ਇਹਨਾਂ ਦਾ ਆਪਦਾ ਕਰਮਚਾਰੀ ਆ ਨਗਰ ਨਿਗਮ ਦਾ। ਇਹ ਆ ਕੇ ਧੱਕੇ ਨਾਲ ਸਾਨੂੰ ਕਮਰਿਆਂ ਦੇ ਅੰਦਰ ਬੰਦ ਕਰ ਲਿਆ, ਬੰਦ ਕਰਕੇ ਅੰਦਰ DVR ਪੱਟ ਲਿਆ ਇਹਨਾਂ ਨੇ। ਸਾਡੇ ਜਿੰਨੇ ਫੋਨ ਸੀਗੇ ਸਾਰੇ ਫੋਨ ਖੋਹ ਲਏ, ਅਸੀਂ ਕਿਸੇ ਨੂੰ ਫੋਨ ਕਰਨ ਜੋਗਰੇ ਨਹੀਂ ਹੈਗੇ। ਤੇ ਅੰਦਰ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਆ, ਜੇ ਕੱਲ੍ਹ ਗੁਰੂ ਗ੍ਰੰਥ ਸਾਹਿਬ ਦੇ ਕੋਈ ਅੰਗ ਪਾੜ ਗਿਆ ਜਾਂ ਗੁਰੂ ਗ੍ਰੰਥ ਸਾਹਿਬ ਨੂੰ ਕੋਈ ਅੰਦਰ ਅੱਗ ਲਾ ਗਿਆ ਤਾਂ ਉਹਦਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਤੇ ਨਗਰ ਨਿਗਮ ਪਟਿਆਲਾ ਹੋਊਗਾ।
ਨਹੀਂ, ਜ਼ਮੀਨ ਕਿਹਦੀ ਹੈ ਇਹ ਜ਼ਮੀਨ?
ਇਹ ਜ਼ਮੀਨ ਆ ਜਿਹੜੀ ਇਹ ਸਾਡੇ ਗੁਰੂਆਂ ਦੇ ਨਾਂ ਤੇ ਆ, ਸਾਡੇ ਗੁਰੂਆਂ ਦੇ ਨਾਂ ਤੇ ਬੋਲਦੀ ਆ ਰਹੀ ਆ। ਹਾਈ ਕੋਰਟ 'ਚ ਹਜੇ ਕੇਸ ਇਹਦਾ ਪੈਂਡਿੰਗ ਪਿਆ, ਕੇਸ ਦਾ ਹਜੇ ਕਿਸੇ ਪਾਸੇ ਫੈਸਲਾ ਨਹੀਂ ਹੋਇਆ ਇਹਦਾ।
ਰਜਿਸਟਰੀ ਹੈਗੀ ਹੈ ਜ਼ਮੀਨ ਦੀ?
ਇਹਦੀ ਰਜਿਸਟਰੀ ਹੈਗੀ ਆ ਜਗ੍ਹਾ ਦੀ, 12 ਵਿੱਘੇ ਦੀ ਰਜਿਸਟਰੀ ਹੈ ਇਹਦੀ।
ਕਿੰਨੀ ਕਿੰਨੀ ਜ਼ਮੀਨ ਹੈ? ਤੇ ਇਹ ਕੀ ਕਹਿ ਰਹੇ ਹੁਣ ਇਹ?
ਇਹ ਕਹਿੰਦੇ ਸਾਡੀ ਜਗ੍ਹਾ ਜੀ, ਥਾਪਰ ਕਾਲਜ ਵਾਲੇ ਕਹਿੰਦੇ ਸਾਨੂੰ ਇਹ ਜਗ੍ਹਾ ਦਾ ਕਬਜ਼ਾ ਲੈ ਕੇ ਦੇਵੋ ਤੇ ਅਸੀਂ ਤੁਹਾਨੂੰ ਜਗ੍ਹਾ ਇੱਕ ਪਾਸੇ ਹੋਰ ਦਿੰਦੇ ਹਾਂ। ਇਸ ਕਰਕੇ ਥਾਪਰ ਕਾਲਜ ਵਾਲੇ ਖੁਦ ਰਜਿਸਟਰਾਰ ਹੁਣ 4-5 ਵਾਰੀ ਗੇੜੇ ਲਾ ਕੇ ਗਿਆ ਉਰੇ, ਤੇ ਇਸ ਕਰਕੇ ਇਹਨਾਂ ਨੇ ਧੱਕੇ ਨਾਲ ਆ ਕੇ ਅੱਜ ਕਬਜ਼ਾ ਕਰਨ ਦੀ ਕੋਸ਼ਿਸ਼ ਕਰ।
ਰਜਿਸਟਰਾਰ ਕੌਣ ਲੱਗ ਗਿਆ?
ਗੁਰਵਿੰਦਰ ਸਿੰਘ ਸੰਧੂ।
ਤੇ ਗੱਲ ਕਰੀਏ ਨਗਰ ਛਾਪੜ ਦੇ ਅੰਦਰ ਹੀ ਦੀ ਜ਼ਮੀਨ ਹੈ,
ਇਹ ਥਾਪਰ ਕਾਲਜ ਬਾਅਦ ਚ ਬਣਿਆ ਜੀ, 1957 58 'ਚ ਬਣਿਆ, ਸਾਡੇ ਕੋਲ ਤਾਂ 1903 ਦੀ ਜਗ੍ਹਾ ਹੈ।
ਤੇ ਹੁਣ ਇਹਨਾਂ ਨੇ ਤੁਹਾਨੂੰ ਪ੍ਰੂਫ ਦਿਖਾਇਆ ਕੋਈ ਨਗਰ ਨਿਗਮ?
ਕੋਈ ਪ੍ਰੂਫ ਨਹੀਂ ਦਿਖਾਇਆ ਹੈਗਾ, ਸਾਡੇ ਕੋਲ ਕੋਈ ਆਰਡਰ ਨਹੀਂ ਕੀਤਾ ਹੈਗਾ। ਜਿਹੜਾ ਇਹਨਾਂ ਦਾ ਪਟਵਾਰੀ ਆ ਹਰਬੰਸ ਸਿੰਘ, ਅੱਜ ਤੋਂ 4 ਦਿਨ ਪਹਿਲਾਂ ਇਹ ਬੰਦਾ ਮੈਨੂੰ ਇਹ ਗੱਲ ਬੋਲ ਕੇ ਗਿਆ।
ਤੇ ਕਲੇਸ਼ ਕਿੰਨੇ ਕਿੰਨੇ ਸਾਲ ਦੇ ਤੁਹਾਨੂੰ
ਚੋਣ ਜਾਬਤਾ ਲੱਗਿਆ ਵਾ, ਚੋਣ ਜਾਬਤੇ ਵਿੱਚ ਮੈਨੂੰ ਕੋਈ ਦੱਸ ਦੇਵੇ ਵੀ ਕੋਈ ਇੱਥੇ ਚੋਣ ਜਾਬਤੇ ਵਿੱਚ ਕਿਤੇ ਕੋਈ ਕਾਰਵਾਈ ਹੋ ਰਹੀ ਹੈ। ਅਸੀਂ ਚੋਣ ਕਮਿਸ਼ਨਰ ਨੂੰ ਅਸੀਂ ਇਹਦੀ ਮੇਲ ਪਾਈ ਵੀ ਆ, ਚਿੱਠੀ ਵੀ ਪਾਈ ਵੀ ਆ ਵੀ ਇਹਨਾਂ ਬੰਦਿਆਂ 'ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਜਿਹੜੇ ਬੰਦੇ ਇਹ ਕੰਮ ਕਰ ਰਹੇ ਨੇ।
ਕੀ ਲੱਗਦਾ ਚੋਣ ਜਾਬਤਾ ਲੱਗੀ ਹੈ, ਕਬਜ਼ਾ ਕੁਬਜ਼ਾ ਲੈ ਸਕਦੇ ਆ?
ਇਹ ਧੱਕਾ ਕਰ ਰਹੇ ਨੇ, ਧੱਕੇ ਸਰਕਾਰਾਂ ਕੋਈ ਕਬਜ਼ਾ ਨਹੀਂ ਲੈ ਸਕਦੇ ਹੈਗੇ ਜੀ। ਤਾਂ ਸਾਨੂੰ ਦਿਖਾਣ ਕਿੱਥੇ ਆਰਡਰ ਨੇ ਇਹਨਾਂ ਕੋਲ।
ਤੁਹਾਨੂੰ ਕੋਈ ਆਰਡਰ ਉਡਰ ਦਿਖਾਇਆ?
ਕੋਈ ਆਰਡਰ ਨਹੀਂ ਦਿਖਾਇਆ ਸਾਨੂੰ, ਅਸੀਂ ਇਹਨਾਂ ਨੂੰ ਆਰਡਰ ਦਿਖਾਣਾ ਮੰਨਦੇ ਨਹੀਂ ਹੈਗੇ।
ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਜਿਹੜੀ ਸਾਡੀ ਜਗ੍ਹਾ ਵਾਪਸ ਕੀਤੀ ਜਾਵੇ ਇਹ। ਤੇ ਦੂਜੀ ਗੱਲ ਇਹ, ਜਿੰਨੀਆਂ ਸਾਡੀਆਂ ਤਾਰਾਂ ਤੋੜੀਆਂ ਨੇ ਇਹਨਾਂ ਨੇ, ਜਿੰਨੇ ਸਾਡੇ ਰਸਤੇ ਬੰਦ ਕਰੇ ਨੇ ਇਹਨਾਂ ਨੇ, ਸਾਡੇ ਉਹ ਘਰੇ DVR ਤੋੜੇ ਇਹਨਾਂ ਨੇ, DVR ਚੋਰੀ ਕੀਤਾ ਉੱਥੋਂ ਅੰਦਰ ਪੱਟ ਕੇ ਇਹਨਾਂ ਨੇ ਧੱਕੇ ਨਾਲ, ਠੀਕ ਹੈ ਜੀ। ਉਹ ਸਾਡਾ DVR ਸਾਨੂੰ ਵਾਪਸ ਦਵਾ ਕੇ ਸਾਡੀ ਚਾਲੂ ਕੀਤਾ ਜਾਵੇ ਉਹ।
ਨਹੀਂ, DVR ਕੌਣ ਲੈ ਕੇ ਗਿਆ ਤੁਹਾਡਾ?
ਇਹ ਪੁਲਿਸ ਪ੍ਰਸ਼ਾਸਨ ਤੇ ਕਾਰਪੋਰੇਸ਼ਨ ਦੇ ਬੰਦੇ ਜਿਹਨਾਂ ਅੰਦਰ DVR ਪੱਟ ਕੇ ਲਿਆਏ ਨੇ ਜੀ।
ਆਹ ਇੱਥੇ ਨਾ ਨਗਰ ਨਿਗਮ ਪਟਿਆਲਾ ਦੀ 6 ਵਿਗੇ 5 ਵਿਸੇ ਕੁੱਲ ਜਗ੍ਹਾ ਤੇ ਉੱਥੇ ਸਾਨੂੰ ਸੂਚਨਾ ਮਿਲੀ ਸੀ ਕਿ ਇੱਥੇ ਕੋਈ ਸ਼ਰਾਰਤੀ ਅਨਸਰਾਂ ਵੱਲੋਂ ਕਬਜ਼ਾ ਕਰਨ ਦੀ ਜਾਂ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਵੇਂ ਸਾਡੇ ਨੋਟਿਸ 'ਚ ਆਇਆ, ਅਸੀਂ ਮਾਨਯੋਗ ਕਮਿਸ਼ਨਰ ਦੇ ਹੁਕਮਾਂ ਨਾਲ ਇੱਥੇ ਮੌਕੇ ਤੇ ਪਹੁੰਚ ਕੇ ਅਸੀਂ ਉਹਦੇ ਵਾਇਰਿੰਗ ਕਰਤੀ ਆਲੇ ਦੁਆਲੇ ਤੇ ਨਗਰ ਨਿਗਮ ਮਾਲਕੀ ਦੇ ਅਸੀਂ ਬੋਰਡ ਲਾ ਦਿੱਤੇ ਆ ਕਿ ਸਾਡੀ ਜਗ੍ਹਾ ਸੇਫ ਰਹੇ।
ਸਰ, ਇਹ ਜ਼ਮਾਨਤ ਦੀ ਕੋਈ ਕੇਸ ਕੁਸ ਵੀ ਚੱਲਦਾ ਇਹਦਾ?
ਇਹਦੇ ਕੋਈ ਚੱਲਦੇ ਸੀ ਲੋਅਰ ਕੋਰਟ 'ਚੋਂ ਨਗਰ ਨਿਗਮ ਦੇ ਹੱਕ 'ਚ ਹੋ ਗਏ ਸੀ, ਹਾਈ ਕੋਰਟ 'ਚ ਵੀ।
ਆ ਕੇ ਡਿਸਮਿਸ ਹੋ ਚੁੱਕਾ, ਕੋਈ ਸਟੇ ਨਹੀਂ, ਕੁਛ ਨਹੀਂ, ਤੇ ਨਗਰ ਨਿਗਮ ਵੱਲੋਂ ਕਾਨੂੰਨ ਅਨੁਸਾਰ ਸਾਰੀ ਕਾਰਵਾਈ ਕਰਦੇ ਹੋਏ ਆਪਣਾ ਕਬਜ਼ਾ ਸੇ।
ਲੇਕਿਨ ਇਹ ਜੇ ਧਾਰਮਿਕ ਸਥਾਨ ਚਲਾ ਰਿਹਾ, ਉਹਨਾਂ ਦੇ ਵੱਲੋਂ ਇਲਜ਼ਾਮ ਲਾ ਰਿਹਾ ਕਿ ਸਾਡੇ ਕੋਲ ਸਟੇ ਹੈਗੀ ਹੈ, ਰਜਿਸਟਰੀ ਸਾਡੇ ਨਾਮ ਬਜ਼ੁਰਗਾਂ ਦੀ ਰਜਿਸਟਰੀ ਹੈ ਇਹਨਾਂ ਦੇ।
ਨਹੀਂ,
ਸਰ, ਮੈਜਿਸਟ੍ਰੇਟ ਸਾਹਿਬ ਆਏ ਸੀ।
ਇੱਕ ਮਿੰਟ ਜੀ, ਪੁੱਛਾਂਗੇ ਤੁਹਾਨੂੰ।
ਅਸੀਂ ਜੋ ਮੌਕੇ ਤੇ ਹੈ, ਜੋ ਜਮਾਬੰਦੀ ਹੈ, ਉਹਦੇ ਵਿੱਚ ਅਸੀਂ ਕਾਸ਼ਤਕਾਰ ਹਾਂ, ਕਬਜ਼ਕਾਰ ਹਾਂ, ਮੌਕੇ ਤੇ ਸਾਡੇ ਕਬਜ਼ੇ 'ਚ ਹੈ। ਤੇ ਜੇ ਕੋਈ ਧਾਰਮਿਕ ਸਥਾਨ ਇੱਥੇ ਬਣਿਆ ਹੈ ਗੋਗਾ ਮਾੜੀ, ਅਸੀਂ ਕਿਸੇ ਨੂੰ ਵੀ ਨਹੀਂ ਛੇੜਦੇ।
ਤੇ ਇਲਜ਼ਾਮ ਲਾਏ ਸਰ, ਡੀਵੀਆਰ ਵੀ ਪੱਟ ਗਏ ਸਾਡਾ ਘਰ ਤੇ, ਕਿੰਨੀ ਲੇਡੀਜ਼ ਹੈਗੇ
ਅਸੀਂ ਕਿਸੇ ਨੂੰ ਅਸੀਂ ਇੱਕ ਇੰਚ ਵੀ ਉਹਨਾਂ ਦੀ ਜਗ੍ਹਾ ਜਿਹੜੀ ਕੰਸਟਰਕਟਡ ਸੀ ਜਾਂ ਧਾਰਮਿਕ ਸੀ, ਕਿਸੇ ਨੂੰ ਸਤਿਕਾਰ ਨਾਲ ਨਹੀਂ ਛੇੜਿਆ ਜੀ।
ਜਗ੍ਹਾ ਕਿਤਨੀ ਹੈ ਜੀ ਇਸ?
ਕੁੱਲ ਜਗ੍ਹਾ ਸਾਡੀ 6 ਵਿਗੇ 5 ਵਿਸੇ,
ਤੇ ਟੋਟਲ ਜਗ੍ਹਾ ਕਿਤਨੀ ਹੈ ਜਿਹੜੀ ਜਿਹੜੀ ਇਹ ਖੇਤੀ ਕਰਦੀ ਸੀ, ਇਹ ਕੌਣ ਕਰਦਾ ਸੀ ਜੀ?
6 ਵਿਗੇ 5 ਵਿਸੇ। ਨਗਰ ਨਿਗਮ ਪਟਿਆਲਾ ਕੋਲ ਜਦੋਂ ਜਿਵੇਂ ਸੂਚਨਾ ਮਿਲੀ, ਅਸੀਂ ਉਹ ਆਪਣੀ ਜਗ੍ਹਾ ਕਬਜ਼ੇ 'ਚ ਲੈ ਲਈ ਹੈ। ਜੇ ਕੋਈ ਸ਼ਰਾਰਤ ਕਰਦਾ ਸੀ, ਅਸੀਂ ਤਾਂ ਹੀ ਉਹਨੂੰ ਚਾਰ ਦੀਵਾਰੀ ਤਾਂ ਕੀਤੀ ਕਿ ਆ ਜਗ੍ਹਾ ਸੇਫ ਰਹੇ।
ਲੇਕਿਨ ਉਹਨਾਂ ਦੇ ਵੱਲੋਂ ਕਿਹਾ ਗਿਆ ਜੀ ਇਹ 26/4 ਦੀ ਡੇਟ ਹੈ, ਤੋਂ ਪਹਿਲਾਂ ਕਬਜ਼ਾ।
ਤੇ ਜੇ ਉਹਨਾਂ ਦੀ ਨੌਲੇਜ 'ਚ ਹੈ, ਕੋਈ ਡੇਟ ਹੈਗੀ ਹੈ, ਅਸੀਂ ਉਹ ਆਪਣਾ ਪੱਖ ਰੱਖਾਂਗੇ, ਨਗਰ ਨਿਗਮ ਆਪਣਾ ਪਟਿਆਲਾ ਰੱਖੂਗਾ, ਪਰ ਅੱਜ ਦੀ ਡੇਟ 'ਚ ਤੇ ਕੋਈ ਸਟੇ ਨਹੀਂ।
ਲੇਕਿਨ ਨਹੀਂ ਲੱਗਦਾ ਸਰ ਕਿਤੇ ਚੋਣ ਜਾਬਤਾ ਲੱਗਿਆ ਤੇ ਕਬਜ਼ਾ ਲੈਣ ਦਾ ਕਿ ਜੋ ਹੁੰਦਾ ਰੂਲ ਹੈਗਾ?
ਨਹੀਂ, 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 ਦੇਖੋ, ਨਗਰ ਨਿਗਮ ਪਟਿਆਲਾ ਕਬਜ਼ਕਾਰ ਹੈ, ਕਾਸ਼ਤਕਾਰ ਹੈ। ਜੇ ਕੋਈ ਸ਼ਰਾਰਤੀ ਕਬਜ਼ਾ ਕਰੂਗਾ ਤੇ ਅਸੀਂ ਕਾਰਵਾਈ ਤੇ ਕਰਾਂਗੇ ਨਾ।